ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਸਵਾਗਤ ਆ ਤੁਹਾਡਾ ਸਾਡੇ ਨੈਕਸਟ Vlog ਦੇ ਵਿੱਚ, ਨਾਲੇ ਥੋੜਾ ਜਿਹਾ ਲੇਟ Vlog ਦੇ ਵਿੱਚ। Vlog ਸਾਡੇ ਲੇਟ ਆ ਰਿਹਾ ਕਿਉਂਕਿ ਘਰੇ ਥੋੜਾ ਜਿਹਾ ਕੰਮ ਹੀ, ਨਾਲੇ ਵੀਡੀਓ ਦਾ ਸ਼ੂਟ ਚੱਲਦਾ, ਝੋਨੇ ਝਾਨੇ ਲੱਗਣ ਦੇ ਆ। ਤੇ ਅੱਜ ਅਸੀਂ ਫੇਰ ਚੱਲੇ ਆ ਛੋਟੀ ਭੂਆ ਜੀ ਦੇ ਘਰੇ ਛਾਪਾ ਮਾਰਨ, ਉਹਨਾਂ ਨੂੰ ਵੀ ਬਿਨਾਂ ਦੱਸਿਆ। ਡੋਨ ਸਾਹਿਬ ਵੀ ਤਿਆਰ ਹੋ ਗਏ ਨੇ।
ਅਸੀਂ ਉਹਨਾਂ ਨੂੰ ਦਵਾਂਗੇ ਸਰਪ੍ਰਾਈਜ਼।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ?
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਅਸੀਂ ਹੋ ਗਏ ਰੈਡੀ। ਸਾਡਾ ਇੱਕ ਸਭ ਤੋਂ ਛੋਟਾ ਡੋਨ ਹਜੇ ਸੁੱਤਾ ਆ, ਇਹਨੂੰ ਸੁੱਤੇ ਨੂੰ ਚੁੱਕ ਕੇ ਖੜਨਾ, ਹੁਣ ਗੱਡੀ 'ਚ ਪਾਵਾਂਗੇ, ਜਾਂਦਾ ਜਾਂਦਾ ਉੱਠ ਜਾਣਾ ਵਾ। ਤੇ ਤੁਹਾਨੂੰ ਦੱਸਦੇ ਆ ਹੁਣ ਕੌਣ ਕੌਣ ਚੱਲਿਆ ਵਾ ਤੇ ਨਾਲੇ ਬੋਨੇ ਆ ਸਾਰਿਆਂ ਨੂੰ ਗੱਡੀ 'ਚ। ਆਜੋ, ਮਿਲਦੇ ਆ ਬਾਹਰ।
ਹਾਂਜੀ, ਤੇ ਪਹਿਲਾਂ ਬਹਿਣ ਲੱਗਿਆ ਸਾਡੇ ਡਰਾਈਵਰ ਸਾਹਿਬ ਤੇ ਦੀਦੀ ਜੀ ਵੀ ਚੱਲੇ ਆ ਤੇ ਮੰਮੀ ਵੀ, ਤੇ ਹੁਣ ਲੱਗਿਆ ਬਹਿਣ। ਹਾਂਜੀ, ਤੇ ਅਸੀਂ ਘਰੋਂ ਤੁਰ ਪਏ ਆ ਤੇ ਹੁਣ ਮਿਲਦੇ ਆ ਤੁਹਾਨੂੰ ਜਸਪੁਰ ਪਹੁੰਚ ਕੇ। ਹਾਂਜੀ, ਤੇ ਅਸੀਂ ਪਹੁੰਚ ਚੁੱਕੇ ਆ ਜਸਪੁਰ।
ਤੇ ਭੂਆ ਜੀ ਦੇ ਘਰ ਜਾਣ ਤੋਂ ਪਹਿਲਾਂ ਛੋਟਾ ਡੋਨ ਕੀ ਖਾਣਾ ਦੱਸ?
ਪੀਜ਼ਾ।
ਪੀਜ਼ਾ ਖਾਣਾ ਵਾ? ਸਹੀ ਗੱਲ, ਬਰਗਰ ਤੇ ਨਹੀਂ ਖਾਣਾ? ਯਾਰ ਉੱਥੇ ਜਾ ਕੇ ਪਤਾ ਲੱਗੂ, ਬਹੁਤ ਤੇਜ਼ ਆ ਉਦੋਂ ਮੈਨੂੰ ਪਤਾ। ਤੇ ਤੁਸੀਂ ਸਾਰੇ ਜਣੇ ਜਾਓ ਇੱਥੋਂ ਉਤਰ ਕੇ, ਤੇ ਮੈਂ ਗੱਡੀ ਪਾਰਕ ਕਰਕੇ ਆਉਣਾ ਵਾਂ ਤੇ ਤੁਸੀਂ ਲਵਾਓ ਪੀਜ਼ਾ, ਫਿਰ ਕਿਹੜਾ ਖਾਣਾ। ਮਿਲਦੇ ਆ ਤੁਹਾਨੂੰ ਪੀਜ਼ਾ ਹਟ 'ਚ ਪਹੁੰਚ ਕੇ।
ਖਾਣਾ ਆ ਤੁਸੀਂ ਪੀਜ਼ਾ ਕਿ ਨਹੀਂ?
ਖਾਵਾਂਗੇ, ਖਾਣਾ ਕਿਉਂ ਨਹੀਂ?
ਆਏ ਹੋਏ,
ਤੁਸੀਂ ਖਾਓਗੇ, ਸਾਨੂੰ ਮਾੜਾ ਲੱਗੂ।
ਚਲੋ ਇੱਧਰ ਨੂੰ ਉਤਰੋ, ਇੱਧਰ ਨੂੰ ਚਲੋ, ਉਤਰੋ ਸਾਰੇ ਜਣੇ।
ਅਸੀਂ ਵੀ ਖਾਵਾਂਗੇ, ਛੋਟਾ ਡੋਨ ਵੀ ਖਾਊਗਾ।
ਮਿਲਦੇ ਆ ਤੁਹਾਨੂੰ ਪੀਜ਼ਾ ਪੁਆਇੰਟ ਤੇ। ਸਾਰੇ ਜਣੇ ਪਹੁੰਚ ਗਏ ਆ ਪੀਜ਼ਾ ਖਾਣ ਲਈ। ਤੁਹਾਡੇ ਹੁਣ ਤਾਂ ਭੱਜੇ ਫਿਰਦੇ ਨੇ ਤੇ ਪੀਜ਼ਾ ਕੀਤਾ ਹੋਇਆ ਆਰਡਰ ਹਜੇ ਆਉਣ ਵਾਲਾ ਵਾ, ਇੰਤਜ਼ਾਰ ਹੋਣ ਡਿਆ ਵਾ। ਡੋਨ ਸਾਹਿਬ ਛੇਤੀ ਆਊਗਾ, ਕੋਈ ਨਹੀਂ, ਵੇਟ ਕਰੋ ਹਜੇ। ਹਾਂਜੀ, ਦੱਸੋ ਕਿੱਦਾਂ ਦਾ ਫਿਰ? ਵੱਡੇ ਵੱਡੇ ਦੋ ਪੀਜ਼ੇ ਲਵਾਤੇ ਆ। ਹਾਂ, ਖਾ ਲੇਗਾ ਡੋਨ? ਹੈ ਵੇਲ ਦੇਗਾ? ਚਲੋ ਫਿਰ ਕਰੋ ਸ਼ੁਰੂ। ਕੀ ਵੇਖਣ ਦੇ? ਆ ਲਓ ਮਿਰਚਾਂ ਮੁਰਚਾਂ ਜਿਹੀਆਂ ਪਾਓ।
ਪਾਓ ਮਿਰਚਾਂ।
ਮੈਨੂੰ ਸ਼ੁਰੂਆਤ ਕਰਨੀ ਪੈਣੀ ਆ, ਸਭ ਤੋਂ ਪਹਿਲਾਂ ਮੈਂ ਹੀ ਖਾਊਂਗਾ। ਆ ਜਾਓ ਸਾਰੇ ਜਾਣੇ।
ਦੱਸੋ ਵੇ ਖਾ ਕੇ।
ਯਾਰ ਪਾਇਆ ਤਾਂ ਮੈਂ ਵੀ ਕੁਛ ਨਹੀਂ ਅਜੇ, ਹੁਣੇ ਦੱਸਦੇ ਆ ਕਿੱਦਾਂ ਦਾ ਲੱਗਦਾ। ਸਵਾਦ ਆ, ਆਓ ਫਟਾਫਟ, ਠੰਡਾ ਹੋ ਜਾਣਾ ਜੇ। ਖਾਣ ਦੀ ਪ੍ਰਕਿਰਿਆ ਚੱਲਦੀ ਹੋਈ, ਸਵਾਦ ਲਾਏ ਜਾਣ ਦੇ ਨੇ। ਛੋਟਾ ਡੋਨ ਰਿਆ ਦੱਬ ਕੇ।
ਆ ਲੈ। ਹਾਂ।
ਕੋਈ ਨਹੀਂ, ਆਪਣਾ ਹੀ ਆ, ਹੌਸਲੇ ਨਾਲ ਖਾ, ਕੋਈ ਗੱਲ ਨਹੀਂ।
ਹਾਂਜੀ, ਖਾ ਕੇ ਪੀਜ਼ਾ ਤੇ ਹੁਣ ਅਸੀਂ ਪਹੁੰਚਾਉਂਦੇ ਆ ਥੋੜਾ ਜਿਹਾ ਤੁਰ ਕੇ। ਗੱਡੀ ਲਾਈ ਸੀ ਪਾਰਕਿੰਗ ਦੇ ਸਾਈਡ ਤੇ, ਤੇ ਫਿਰ ਹੁਣ ਤੁਹਾਨੂੰ ਸਿੱਧੇ ਹੀ ਮਿਲਾਂਗੇ ਅਸੀਂ ਭੂਆ ਜੀ ਦੇ ਘਰ। ਆ ਜਾਓ, ਆ ਜਾਓ, ਤੁਰ ਆਓ ਛੇਤੀ, ਤੇ ਮੈਂ ਲੈ ਕੇ ਆਉਣਾ ਹੁਣ ਗੱਡੀ। ਹਾਂਜੀ, ਅਸੀਂ ਭੂਆ ਘਰ ਪਹੁੰਚ ਗਏ। ਅਸੀਂ ਫੇਰ ਪਵਾ ਦਿੱਤਾ ਹੈ ਮੀਂਹ। ਭੂਆ ਜੀ ਨੂੰ ਵੀ ਦਿੱਤਾ ਅਸੀਂ ਸਰਪ੍ਰਾਈਜ਼ ਤੇ ਭੂਆ ਨੂੰ ਪਤਾ ਨਹੀਂ ਅਸੀਂ ਆ ਗਏ ਆ। ਚੰਗਾ ਭੂਆ ਜੀ, ਸਤਿ ਸ੍ਰੀ ਅਕਾਲ। ਫੁੱਫੜ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕਿੱਦਾਂ ਕਿੱਦਾਂ ਡੋਨ ਸਾਹਿਬ, ਕਿੱਦਾਂ ਹੈ ਨਾ? ਸਤਿ ਸ੍ਰੀ ਅਕਾਲ ਬੁਲਾ ਦੇ।
ਗਿੱਲੋ ਆ।
ਭੂਆ ਜੀ ਦਾ ਮੁੰਡਾ ਵਾ, ਵੇਖੋ ਤੁਰਿਆ ਫਿਰਦਾ। ਆਹ ਸਾਡੀ ਭਰਜਾਈ ਆ।
ਜੀ, ਸਤਿ ਸ਼੍ਰੀ ਅਕਾਲ।
ਇਹ ਸਰਪ੍ਰਾਈਜ਼ ਆ, ਬਿਨਾਂ ਦੱਸਿਓ ਆਏ ਅੱਜ ਅਸੀਂ। ਹਾਂਜੀ, ਤੇ ਭੂਆ ਜੀ ਹੁਣਾਂ ਨੇ ਕੱਢ ਲਏ ਸੀ ਪਕੌੜੇ, ਨਾਲ ਨਮਕੀਨ, ਬਰਫੀ, ਬਿਸਕੁਟ, ਚਾਹ, ਤੇ ਫੇਰ ਅਸੀਂ ਕਰਤਾ ਖਾਣਾ ਸ਼ੁਰੂ। ਇੱਧਰ ਮਾਤਾ ਹੁਣੀ ਵੀ ਲੱਗੇ ਕਰਨ ਖਾਲੀ ਪਲੇਟ ਆਪਣੀ। ਸਾਡੇ ਭਾਈ ਸਾਹਿਬ ਨੂੰ ਦਿੱਤੇ ਨਹੀਂ ਆ, ਇਹ ਰੁੱਸ ਕੇ ਬਹਿ ਗਿਆ ਪਰੇ ਨੂੰ।
ਗੁੱਸਾ ਕਰ ਜਾਣਗੇ ਨਾ ਖਾਦੇ ਤੇ।
ਨਹੀਂ, ਸਮਾਨ ਜ਼ਿਆਦਾ ਨਹੀਂ ਖਾਧਾ ਜਾਣਾ।
ਪਲੇਟ ਵੇਲੀ ਖਾਣੀ।
ਨਹੀਂ, ਇਹ ਨਹੀਂ ਹੋਣੀ।
ਨਾ ਹੀ ਝੂਠ ਛੱਡਨੇ ਹੁੰਦੇ ਆ ਤੇ ਨਾ ਹੀ ਪਲੇਟ ਤੇ ਚੱਲਣ ਦੇਣੀ ਆ।
ਗਿਆਨੀ ਬੰਦੇ
ਆਹ ਉਹ ਤੇ ਸਾਰੇ ਗਿਆਨੀ ਆ, ਅਸੀਂ ਛੱਡਦੇ ਵੀ ਨਹੀਂ ਤੇ ਛੱਡਣ ਵੀ ਨਹੀਂ ਦੇਣੇ। ਆਪਣੇ ਖਾਓ।
ਨਾ ਫਿਰ ਪਰੇਸ਼ਾਨ ਹੋਵਾਂਗੇ ਘਰ ਜਾ ਕੇ।
ਚਲੋ ਹੁਣ ਚਾਹ ਪੀ ਕੇ ਮਿਲਦੇ ਆ ਤੁਹਾਨੂੰ ਤੁਰਨ ਲੱਗੇ। ਹਾਂਜੀ, ਤੇ ਹੁਣ ਸਾਡੀ ਘਰੇ ਜਾਣ ਦੀ ਹੋ ਗਈ ਆ ਤਿਆਰੀ, ਤੇ ਪਕੌੜੇ ਪਕਾੜੇ ਖਾ ਕੇ ਤੇ ਨਿਕਲੇ ਨੇ ਬਾਹਰ,
ਲੱਭੂ ਆਂਦਾ ਭਾਜੋ।
ਤੇ ਹੁਣ ਅਸੀਂ ਘਰ ਜਾਣ ਲਈ ਹੋ ਗਏ ਆ ਤਿਆਰ। ਭੂਆ ਸਾਡੀ ਹਜੇ ਆਈ ਨਹੀਂ ਬਾਹਰ।
ਆ ਗਈ, ਆ ਗਈ, ਆ ਗਈ। ਭੂਆ।
ਭੂਆ ਜੀ ਵੀ ਆ ਗਏ ਨੇ।
ਚਲੋ ਚਲੋ ਚਲੋ।
ਇਹ ਮਜ਼ੇ ਨਾਲ ਕੇ ਲੈਣ ਦਿੰਦੇ।
ਤੁਸੀਂ ਹੁਣ ਇਹਨੂੰ ਵਧਾਤਾ
ਨਾ ਜਿਹੜਾ ਅਸੀਂ ਕਹਿੰਦੇ ਹੋਵੇ ਨਾ
ਪਈ ਆ। ਚਲੋ ਚਲੋ, ਮਿਲੋ ਭੂਆ ਜੀ ਨੂੰ ਤੇ ਚੱਲੀਏ ਹੁਣ ਆਪਾਂ।
ਆਇਓ ਤੁਸੀਂ ਵੀ ਹੁਣ ਕਿਸੇ ਦਿਨ।
ਹੈ
ਆਵਾਂਗੇ। ਚੰਗਾ ਭੂਆ ਜੀ।
ਮੈਂ ਤਾਂ ਕਹਿ ਆਈ ਆ ਮਹਾਰਾਜ।
ਫੇਰ ਆਵਾਂਗੇ, ਕੋਈ ਨਹੀਂ। ਬਾਏ।
ਰਹਿਣ ਆਏ ਹੋ ਤੁਸੀਂ ਬਸ?
ਜਿੰਨਾ ਕੁ ਤੁਸੀਂ ਉਹਨੇ
ਚੱਲੇ ਹਾਂ ਘਰੇ ਤੇ ਮਿਲਦੇ ਆ ਤੁਹਾਨੂੰ ਘਰੇ ਪਹੁੰਚ।
ਤੁਸੀਂ ਤੇ ਘੁੰਮਣ ਵੀ ਨਹੀਂ ਆਉਂਦੇ, ਤੁਸੀਂ ਤੇ ਘੁੰਮਣ ਵੀ ਨਹੀਂ ਆਉਂਦੇ।
ਜਰੂਰ ਦੱਸਿਓ।
Vlog ਕਿਵੇਂ ਦਾ। ਹਾਂਜੀ ਸੱਜਣੋ, ਅਸੀਂ ਪਹੁੰਚ ਗਏ ਹਾਂ ਘਰ ਤੇ ਹੁਣ ਸਾਨੂੰ ਨਹੀਂ ਕਿਸੇ ਦਾ ਡਰ। ਤੇ ਪਲੀਜ਼ ਸਾਰੇ ਜਣੇ Vlog ਤੇ ਜਿਹੜੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ Vlog ਕਿਵੇਂ ਦਾ ਲੱਗਾ। ਅਸੀਂ ਛੇਤੀ ਹੀ ਤੁਹਾਨੂੰ ਮਿਲਾਂਗੇ ਨੈਕਸਟ Vlog ਦੇ ਵਿੱਚ। ਪਲੀਜ਼ ਸਾਰੇ ਜਣੇ ਇੱਕ ਪਿਆਰਾ ਜਿਹਾ ਕਮੈਂਟ ਜਰੂਰ ਕਰ ਦਿਆ ਕਰੋ ਤੇ ਬਾਕੀ ਸਾਨੂੰ ਦੱਸਿਓ ਕਿਵੇਂ ਦਾ ਲੱਗਾ Vlog. ਤੇ ਹੁਣ ਤੁਹਾਨੂੰ ਮਿਲਦੇ ਆ ਨੈਕਸਟ Vlog ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।